ਕਿਸਾਨ ਭਰਾਵੋ, ਜਿਨ੍ਹਾਂ ਕਿਸਾਨਾਂ ਦੀ ਕਣਕ 55 ਤੋਂ 60 ਦਿਨਾਂ ਦੀ ਹੋ ਚੁੱਕੀ ਹੈ ਤੇ ਹਾਲੇ ਤੱਕ ਕਈ ਖੇਤਾਂ ਦੇ ਵਿੱਚ gullidanda ਨਹੀਂ ਮਰਿਆ, ਕਈ ਕਿਸਾਨਾਂ ਦੇ ਕਣਕ ਦੀ ਬਿਜਾਈ ਵੇਲੇ ਅਵਕੀਰਾ ਪਾਣੀ ਲਾਉਣ ਤੋਂ ਪਹਿਲਾਂ ਤੇ ਪਾਣੀ ਲਾਉਣ ਤੋਂ ਬਾਅਦ ਵੀ ਕਈ ਕਿਸਾਨਾਂ ਵੱਲੋਂ ਸਪਰੇਆਂ ਕੀਤੀਆਂ ਗਈਆਂ ਨੇ। ਕਈ ਕਿਸਾਨਾਂ ਵੱਲੋਂ ਮੈਟਰੀਨ ਦਵਾਈ ਯੂਰੀਆ ਦੇ ਰਲਾ ਕੇ ਕਈ ਖੇਤਾਂ ਵਿੱਚ ਵਰਤੀ ਗਈ ਹੈ। ਕਈ ਥਾਵਾਂ 'ਤੇ ਤਾਂ gullidanda control ਹੋ ਗਿਆ, ਪਰ ਕੁਝ ਖੇਤਾਂ ਵਿੱਚ gullidanda ਹਜੇ ਵੀ ਖੜ੍ਹਾ। ਜਦੋਂ ਕਣਕ 55 ਤੋਂ 60 ਦਿਨਾਂ ਦੀ ਹੋ ਜਾਂਦੀ, ਜਦੋਂ ਕਣਕ 55 ਤੋਂ 60 ਦਿਨਾਂ ਦੀ ਹੋ ਜਾਂਦੀ ਹੈ, ਤਾਂ ਇਸ ਸਮੇਂ ਗੁੱਲੀ ਡੰਡੇ ਨੂੰ ਕੰਟਰੋਲ ਕਰਨ ਲਈ ਇਹ ਆਖਰੀ ਮੌਕਾ ਹੁੰਦਾ। ਇਸ ਤੋਂ ਬਾਅਦ ਆਪਾਂ ਗੁੱਲੀ ਡੰਡੇ ਨੂੰ ਕੰਟਰੋਲ ਨਹੀਂ ਕਰ ਸਕਦੇ। ਜੇਕਰ ਇਸ ਸਮੇਂ ਵੀ ਆਪਾਂ ਗੁੱਲੀ ਡੰਡੇ ਨੂੰ ਕੰਟਰੋਲ ਨਾ ਕਰ ਸਕੇ, ਤਾਂ ਫਿਰ ਇਹ ਪੂਰੀ ਤਰ੍ਹਾਂ ਕੰਟਰੋਲ ਤੋਂ ਬਾਹਰ ਹੋ ਜਾਂਦਾ। ਅੱਗੇ ਆਪਣੀ ਫਸਲ 75 ਤੋਂ 80 ਦਿਨਾਂ ਦੀ ਹੋ ਜੂਗੀ, ਉਸ ਸਮੇਂ ਆਪਾਂ ਫਿਰ ਕੋਈ ਗੁੱਲੀ ਡੰਡੇ ਨੂੰ ਕੰਟਰੋਲ ਕਰਨ ਵਾਲੀ ਕੋਈ ਸਪਰੇਅ ਕਰਾਂਗੇ, ਤਾਂ ਫਿਰ ਉਹਦੇ ਨਾਲ ਕਣਕ ਦਾ ਵੀ ਕਾਫੀ ਸਾਰਾ ਨੁਕਸਾਨ ਹੋ ਜਾਂਦਾ। ਜੇਕਰ gullidanda control ਨਾ ਹੋਵੇ, ਹੱਦ ਤੋਂ ਜ਼ਿਆਦਾ ਵੱਧ ਜਾਵੇ, ਆਪਾਂ ਨੂੰ ਪਤਾ ਵੀ ਫਸਲ ਦਾ ਝਾੜ ਕਾਫੀ ਘੱਟ ਜਾਂਦਾ। ਜੇਕਰ ਤੁਹਾਡੇ ਖੇਤਾਂ ਵਿੱਚ ਵੀ ਇਸ ਤਰ੍ਹਾਂ ਦੇ ਹਾਲਾਤ ਨੇ, gullidanda ਕਾਫੀ ਮਾਤਰਾ ਦੇ ਵਿੱਚ ਖੜ੍ਹਾ, ਕੰਟਰੋਲ ਨਹੀਂ ਹੋਇਆ, ਤਾਂ ਫਿਰ ਇਸ ਵੀਡੀਓ ਵਿੱਚ ਆਪਾਂ ਗੁੱਲੀ ਡੰਡੇ ਨੂੰ ਕੰਟਰੋਲ ਕਰਨ ਲਈ ਇੱਕ ਦੋ ਦਵਾਈਆਂ ਦੀ ਗੱਲ ਕਰਾਂਗੇ, ਜਿਨ੍ਹਾਂ ਦੀ ਵਰਤੋਂ ਕਰਕੇ ਆਪਾਂ ਗੁੱਲੀ ਡੰਡੇ ਨੂੰ ਇਸ ਸਮੇਂ ਵੀ ਕੰਟਰੋਲ ਕਰ ਸਕਦੇ ਹਾਂ। ਪਹਿਲਾਂ ਇਹ ਬੇਨਤੀ ਹੈ ਵੀ ਜਿਹੜੇ ਆਪਣੇ ਚੈਨਲ 'ਤੇ ਨਵੇਂ ਕਿਸਾਨ ਭਰਾ ਆਏ ਨੇ, ਉਹ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਕਰ ਲਓ। ਆਪਣਾ ਚੈਨਲ Khetibadi mhekma ਤੁਸੀਂ ਦੇਖ ਰਹੇ ਹੋ। ਕਿਸਾਨ ਭਰਾਵੋ, ਜਿਵੇਂ ਜਿਵੇਂ gullidanda ਵੱਡਾ ਹੁੰਦਾ ਜਾਂਦਾ, ਉਵੇਂ ਉਵੇਂ ਹਲਕੀਆਂ ਦਵਾਈਆਂ ਜਿਹੜੀਆਂ ਆਪਾਂ ਪਹਿਲਾਂ ਵਰਤਦੇ ਸੀ, ਉਹਦੇ ਨਾਲ ਇਹਨੂੰ ਕੰਟਰੋਲ ਕਰਨਾ ਔਖਾ ਹੋ ਜਾਂਦਾ। ਇਸ ਸਮੇਂ ਜ਼ਿਆਦਾਤਰ ਦਵਾਈਆਂ ਦੇ ਪ੍ਰਤੀ ਗੁੱਲੀ ਡੰਡੇ ਦੇ ਵਿੱਚ ਸੈਂਟੈਂਸ ਬਣ ਚੁੱਕੀ ਹੈ। ਗੁੱਲੀ ਡੰਡੇ ਦੇ ਵਿੱਚ ਇਹਨਾਂ ਦਵਾਈਆਂ ਨੂੰ ਸਹਿਣ ਦੀ ਪਾਵਰ ਆ ਗਈ, ਸਮਰੱਥਾ ਆ ਗਈ। ਇਸ ਕਰਕੇ ਕਿਸੇ ਵੀ ਸਿੰਗਲ ਦਵਾਈ ਦੇ ਨਾਲ ਗੁੱਲੀ ਡੰਡੇ ਨੂੰ ਕੰਟਰੋਲ ਕਰਨਾ ਔਖਾ ਹੋ ਜਾਂਦਾ। ਇਸ ਕਰਕੇ gullidanda ਮਰਦਾ ਨਹੀਂ। ਸਾਨੂੰ ਇੱਥੇ ਇੱਕ ਨਹੀਂ ਦੋ ਦਵਾਈਆਂ ਰਲਾ ਕੇ ਸਪਰੇਅ ਕਰਨੀ ਪਊਗੀ। ਇਹਨਾਂ ਦੋ ਦਵਾਈਆਂ ਰਲਾ ਕੇ ਬਹੁਤ ਵਧੀਆ ਨਤੀਜਾ ਮਿਲੂਗਾ, ਰਿਜ਼ਲਟ ਚੰਗੇ ਮਿਲਣਗੇ। ਪਿਛਲੇ ਸਾਲ ਵੀ ਇਹਨਾਂ ਦਵਾਈਆਂ ਨੂੰ ਰਲਾ ਕੇ ਸਪਰੇਅ ਕੀਤੀ ਸੀ, gullidanda ਜਿਹੜਾ ਕਾਫੀ ਹੱਦ ਤੱਕ ਕੰਟਰੋਲ ਹੋ ਗਿਆ ਸੀ। ਉਹ ਕਿਹੜੀਆਂ ਕਿਹੜੀਆਂ ਦਵਾਈਆਂ ਜਿਹੜੀਆਂ ਆਪਾਂ ਵਰਤਣੀਆਂ ਨੇ? ਸਭ ਤੋਂ ਪਹਿਲਾਂ ਤਾਂ Pinoxaden ਦਵਾਈ ਆਉਂਦੀ ਹੈ, ਜਿਹੜੀ ਆਮ ਕਰਕੇ ਐਕਸਲ ਦੇ ਨਾਮ ਨਾਲ ਜਾਣਦੇ ਨੇ ਤੇ ਮਾਰਕੀਟ ਦੇ ਵਿੱਚ ਹੋਰ ਵੀ ਕਈ ਦਵਾਈਆਂ ਨਾਵਾਂ ਦੇ ਨਾਲ ਮਿਲਦੀ, ਪਰ ਆਪਣਾ ਸਿਰਫ ਮਤਲਬ ਟੈਕਨੀਕਲ ਨਾਲ ਹੁੰਦਾ ਹੈ। Pinoxaden salt ਤੁਸੀਂ ਦੇਖਣਾ। ਇਹ ਦਵਾਈ ਦੀ ਮਾਤਰਾ 1 ਏਕੜ ਦੇ ਵਾਸਤੇ ਇਹਦੀ 240 ਗ੍ਰਾਮ 1 ਏਕੜ ਦੀ ਮਾਤਰਾ ਹੁੰਦੀ ਹੈ। ਇਹ ਦਵਾਈ ਥੋੜ੍ਹੀ ਜਿਹੀ ਸਟਰੋਂਗ ਹੈ। ਇਹ ਆਪਾਂ ਰਲਾ ਕੇ ਦਵਾਈਆਂ ਦੋ ਕਰ ਰਹੇ ਹਾਂ। ਇਹਨੂੰ ਆਪਾਂ ਇੱਕ ਇੱਕ ਏਕੜ ਦੇ ਵਿੱਚ ਨਹੀਂ, ਸਗੋਂ 1.5 ਏਕੜ ਦੇ ਵਿੱਚ ਵਰਤਾ। 240 ਗ੍ਰਾਮ ਦਵਾਈ ਆਪਾਂ 1.5 ਏਕੜ ਦੇ ਵਿੱਚ ਵਰਤ ਲਾਂਗੇ। 1 ਏਕੜ ਵਾਸਤੇ 160 ਕੁ ਗ੍ਰਾਮ ACM9 ਆਪਾਂ ਪਾਉਣੀ ਹੈ।
ਹੁਣ ਜਿਹੜੀ ਐਕਸੀਲ ਹੈ, ਉਹਦੀ ਮਾਤਰਾ 400 ਗ੍ਰਾਮ ਹੈ, 400 ml, ਅਤੇ ਦੂਸਰੀ ਦਵਾਈ ਜਿਹੜੀ ਹੈ ਆਪਣੇ ਕੋਲ ACM9 ਹੋਊਗੀ, ਉਹ 160 ਗ੍ਰਾਮ। ਇਹ ਦੋਵੇਂ ਦਵਾਈਆਂ ਆਪਾਂ 200 ਲੀਟਰ ਪਾਣੀ ਲੈ ਕੇ, ਘੱਟੋ ਘੱਟ ਪਾਣੀ 200 ਲੀਟਰ ਘੱਟੋ ਘੱਟ ਤਾਂ ਹੋਣਾ ਹੀ ਚਾਹੀਦਾ, ਤੇ ਵੱਡੇ ਪੰਪ ਨਾਲ ਨਾ ਸਪਰੇਅ ਕਰੀਏ ਆਪਾਂ, ਕਿਉਂਕਿ ਉਹਦੇ ਨਾਲ ਇੱਕ ਤਰ੍ਹਾਂ ਸਪਰੇਅ ਨਹੀਂ ਹੁੰਦੀ, ਕਿਤੇ ਫੁਹਾਰਾ ਵੱਧ ਘੱਟ ਹੋ ਜਾਂਦਾ, ਵੱਜ ਜਾਂਦਾ ਗਾ ਤੇ ਕਣਕ ਦਾ ਨੁਕਸਾਨ ਹੋ ਜਾਂਦਾ ਫੁਹਾਰਾ ਵੱਧ ਵੱਜਣ ਨਾਲ। ਛੋਟੇ ਜਿਹੜੇ ਹੱਥ ਨਾਲ ਚੱਲਣ ਵਾਲੇ ਪੰਪ ਹੁੰਦੇ ਆ ਜਾਂ ਫਿਰ ਵੱਡੇ ਪੰਪ ਨਾਲ ਹੀ ਸਪਰੇਅ ਆਪਾਂ ਕਰਨੀ ਆ, ਤਾਂ ਬੂਮਰ ਵਾਲੀਆਂ ਜਿਹੜੀਆਂ ਨੋਜ਼ਲਾਂ ਹੁੰਦੀਆਂ, ਜਿਹਦੇ ਦੋ ਤਿੰਨ ਨੋਜ਼ਲਾਂ ਲੱਗੀਆਂ ਹੁੰਦੀਆਂ, ਉਹਦੇ ਨਾਲ ਪੂਰੀ ਟਿਕਾ ਕੇ ਸਪਰੇਅ ਕਰੋ, ਦੁਬਾਰਾ ਦੁਬਾਰਾ ਸਪਰੇਅ ਇੱਕ ਥਾਂ ਨਾ ਵੱਜੇ, ਉਹਦੇ ਨਾਲ ਆਪਾਂ ਕਰ ਸਕਦੇ ਹਾਂ। ਤੇ ਸਭ ਤੋਂ ਵਧੀਆ ਹੱਥ ਵਾਲਾ ਪੰਪ ਜਾਂ ਕੱਟ ਵਾਲੀ ਨੋਜ਼ਲ, ਉਹਦੇ ਨਾਲ ਸਪਰੇਅ ਕਰੋ ਤੇ 200 ਲੀਟਰ ਤੋਂ ਪਾਣੀ ਆਪਾਂ ਘੱਟ ਨਹੀਂ ਲੈਣਾ। ਬਾਕੀ ਜੇ ਧੁੰਦ ਪੈਂਦੀ ਹੈ ਤਾਂ ਧੁੰਦ ਦਾ ਮੌਸਮ ਦੇਖ ਕੇ ਹੀ ਸਪਰੇਅ ਕਰਨੀ ਹੈ ਧੁੱਪ ਦੇ ਵਿੱਚ। ਬਾਕੀ ਹੁਣ ਧੁੱਪਾਂ ਵਧੀਆ ਲੱਗ ਰਹੀਆਂ ਤੇ ਹੁਣ ਟਾਈਮ ਆ ਸਪਰੇਅ ਕਰਨ ਦਾ। ਦੂਜਾ ਦਵਾਈਆਂ ਸਟਰੋਂਗ ਹੈ ਤੇ ਘੱਟੋ ਘੱਟ ਆਪਾਂ 200 ਲੀਟਰ ਹੀ ਪਾਣੀ ਲੈਣਾ, ਫੇਰ ਹੀ ਦਵਾਈਆਂ ਕੰਮ ਕਰਨਗੀਆਂ। ਜੇ ਆਪਾਂ ਪਾਣੀ ਘੱਟ ਲਾਵਾਂਗੇ, ਕਈ ਕਿਸਾਨ 100, 125 ਲੀਟਰ ਹੀ ਪਾਣੀ ਲਾਉਂਦੇ ਨੇ, ਉਹਦੇ ਨਾਲ ਪੱਤੇ ਸੜਨ ਦਾ ਫਿਰ ਖਤਰਾ ਹੋ ਜਾਂਦਾ, ਕਿਉਂਕਿ ਹੁਣ ਸਟਰੋਂਗ ਦਵਾਈਆਂ ਬਹੁਤ ਜ਼ਿਆਦਾ ਨੇ। ਜੇ ਆਪਾਂ 150 ਤੋਂ 170 ਜਾਂ 200 ਲੀਟਰ ਤੱਕ ਆਪਾਂ ਪਾਣੀ ਲਾ ਲਵਾਂਗੇ ਤਾਂ ਉਹਦਾ ਰਿਜ਼ਲਟ ਆਪਾਂ ਨੂੰ ਬਹੁਤ ਵਧੀਆ ਮਿਲ। ਗੁੱਲੀ ਡੰਡੇ ਨੂੰ ਤਕਰੀਬਨ ਇਹ ਖਤਮ ਕਰ ਦਿੰਦੀ ਹੈ, ਕਿਉਂ ਦੋਵੇਂ ਦੋਵੇਂ ਦਵਾਈਆਂ ਰਲਾ ਕੇ ਵਧੀਆ ਇੱਕ ਮਿਸ਼ਰਣ ਬਣ ਜਾਂਦਾ, ਉਹਦੇ ਵਧੀਆ ਆਪਾਂ ਨੂੰ ਰਿਜ਼ਲਟ ਦੇਖਣ ਨੂੰ ਮਿਲਦੇ ਨੇ। ਹਾਂ ਵੀ ਦੋਸਤੋ, ਜੇ gullidanda ਹਜੇ ਵੀ ਤੁਹਾਡੀ ਕਣਕ ਦੇ ਵਿੱਚ ਵੱਧ ਮਾਤਰਾ ਦੇ ਵਿੱਚ ਖੜ੍ਹਾ, ਕਿਸੇ ਹੋਰ ਦੂਜੀਆਂ ਦਵਾਈਆਂ ਨਾਲ ਨਹੀਂ ਮਰਿਆ, ਤਾਂ ਤੁਸੀਂ ਇਹਨਾਂ ਦਵਾਈਆਂ ਦੀ ਵਰਤੋਂ ਕਰ ਸਕਦੇ ਹੋ। 400 ml ਹੋ ਗਈ ਐਕਸੀਅਲ, 240 ਗ੍ਰਾਮ 1.5 ਕਿੱਲੇ ਦੇ ਵਿੱਚ ਪਾਉਣੀ ਹੈ। ਇਹ ਨਾਲ 160 ਗ੍ਰਾਮ ACM9 ਪਾਉਣੀ ਹੈ। ਇਹਦੇ ਬਹੁਤ ਵਧੀਆ ਨਤੀਜੇ ਮਿਲਣਗੇ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਉਮੀਦ ਆ ਤੁਹਾਨੂੰ ਕੋਈ ਜਾਣਕਾਰੀ ਵਧੀਆ ਮਿਲੀ ਹੋਊਗੀ ਤੇ ਅਖੀਰ ਦੇ ਵਿੱਚ ਜੇ ਸਾਡੀ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ।